ਤੈਨੂੰ ਕੱਢਿਆ, ਠੀਕ ਆ? ਤੂੰ ਕਿਆ? ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਨਾਲ ਗੱਲ ਕਰ ਰਿਹਾ। ਤੂੰ ਕਿੱਦਾਂ ਬੋਲਦਾ ਹੈਂ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ? ਅਸੀਂ ਐਂ ਦੱਸ ਕਿਆ ਕਿਹਾ ਤੈਨੂੰ, ਬੋਲਿਆ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿਹਨੂੰ ਬੋਲਿਆ ਕੁਛ? ਗਲਤ ਬੋਲੇ, ਦੱਸੋ।
ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ। ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਫਿਰ ਤੂੰ ਗਾਲਾਂ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ, ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਭੈਣ ਚੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਹੈ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ ਹੈ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ।
ਤੂੰ
ਲੱਭੋ ਕਿਹੜੇ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੇਰੀ ਕੰਪਨੀ ਕਿਹੜੀ ਦਾ? ਮੈਂ ਤੇਰੇ ਉੱਪਰ
ਮੈਂ ਨਹੀਂ ਨਾਂ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, 1.5 1.5 ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਬੋਲ ਪਿਆ?
ਕੰਪਨੀ ਮੈਂ ਤੁਹਾਡੀ ਕੰਪਨੀ ਚ ਹਾਂ, ਦੱਸੋ।
ਤੁਹਾਡੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ ਹਾਂ।
ਨਾਂ ਕੀ ਤੇਰਾ?
ਹੈਂ?
ਨਾਂ ਕੀ ਤੇਰਾ?
ਕੁਨਾਲ ਸਿੰਘ ਨਾਂ ਹੈ, ਰਾਜਪੂਤ ਹਾਂ।
ਰਾਜਪੂਤ ਹੈ ਨਾ?
ਹਾਂ, ਰਾਜਪੂਤ ਹਾਂ।
ਹਾਂ, ਕੋਈ ਗੱਲ ਨਹੀਂ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪੱਟਣਾ ਪਟਾ ਦਿਓ।
ਤੇਰਾ ਹੁਣ ਹੁਣੇ ਪੁੱਟਦਾ ਤੇਰਾ, ਰੁਕ ਜਾ।
ਹਾਂ, ਬੁਲਾਓ ਜਿਹਨੂੰ ਬੁਲਾਉਣਾ, ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ।
ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ।
ਵਧੀਆ ਬੰਦਾ ਤੂੰ, ਵਧੀਆ ਬੰਦਾ, ਬਹੁਤ।
ਵਧੀਆ ਤਾਂ ਅੱਜ ਨਹੀਂ, 12 ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਂਟ ਦਾ।
ਹੁਣ ਤੇਰੀ ਕਿਹੜੀ ਘਾਟ ਰਹਿ ਗਈ?
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ?
ਘਾਟ ਕਾਹਦੀ? ਅਫਸਰਾਂ ਨੂੰ ਰੋਕੋ।
ਤੂੰ ਆਂਦਾ ਦੱਸ ਘਾਟ ਕਾਹਦੀ?
ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀਂ ਆਸਤੇ।
ਅਫਸਰਾਂ ਨੂੰ ਰੋਕੋ।
ਬੋਲੀਂ ਆਸਤੇ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਜਾ, ਪਿੱਛੇ ਹੋ ਜਾ।
ਹੈਂ, ਥਾਣੇ ਲੈ ਕੇ ਚੱਲ।
ਪਿੱਛੇ ਹੋ ਜਾ।
ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ। ਤੁਸੀਂ ਬਣਾਓ ਜਿਹੜਾ ਬਣਾਉਣਾ।
ਪਿੱਛੇ ਹੋ ਜਾ।
ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ।
ਪਿੱਛੇ ਹੋ ਜਾ।
ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ। ਹੈਂ?
ਦੇਖ ਲਓ, ਇਹਦੇ ਹਾਲ ਦੇਖ ਲਏ ਤੁਸੀਂ ਕਿਆ?
ਹਾਲ ਕਿਆ ਦੇਖਣਾ, ਹਾਲ ਕਾਹਦਾ? ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ ਭੈਣ ਚੋ। ਆ ਜਿਹੜੇ 10-10 ਹਜ਼ਾਰ, 12-12 ਹਜ਼ਾਰ ਚ ਲੱਗੇ ਆ, ਇਹਨਾਂ ਨੂੰ, ਇਹਨਾਂ ਦੇ ਉੱਪਰ ਰੋਅਬ ਦਿਖਾਉਂਦੇ ਹੋ।
ਬੋਲੀ, ਬੋਲੀ, ਤੈਨੂੰ ਮੈਂ ਕਰਾਉਣਾ।
ਉਹ ਜਿਹਨੂੰ ਬੁਲਾਉਣਾ ਬੁਲਾਓ।
ਤੂੰ ਚੁੱਪ ਕਰ ਜਾ।
ਮੈਂ ਇੱਥੇ ਬੈਠਾ।
ਮੈਂ ਕਿਹਾ ਗਾਲ ਨਾ।